ਦੋਸਤੋ, ਇੱਕ ਪੁਰਾਣੀ ਕਹਾਵਤ ਹੈ ਕਿ ਕੱਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ। ਕਹਿਣ ਤੋਂ ਭਾਵ ਜਿਸ ਘਰ ਵਿੱਚ ਲੜਾਈ ਝਗੜਾ ਰਹਿੰਦਾ ਹੈ, ਉਸ ਘਰ ਵਿੱਚੋਂ ਬਰਕਤ ਉੱਡ ਜਾਂਦੀ ਹੈ। ਦੋਸਤੋ, ਇਹ ਲੜਾਈ ਝਗੜੇ ਦੇ ਕਾਰਨ ਕੀ ਹਨ? ਤੇ ਜ਼ਿੰਦਗੀ ਦੇ ਤਜਰਬੇ ਤੋਂ ਇਹੀ ਸਮਝ ਆਉਂਦਾ ਹੈ ਕਿ ਲੜਾਈ ਝਗੜੇ ਦਾ ਪਹਿਲਾ ਕਾਰਨ ਸਾਡਾ ਆਪਣਾ ਸੁਭਾਅ ਹੈ। ਅਸੀਂ ਸਮੇਂ ਮੁਤਾਬਕ ਆਪਣੇ ਸੁਭਾਅ ਨੂੰ ਬਦਲਦੇ ਨਹੀਂ। ਅਸੀਂ ਸੋਚਦੇ ਹਾਂ ਕਿ ਜਿਵੇਂ ਸਾਡੀ ਘਰ ਵਿੱਚ ਪਹਿਲਾਂ ਚੱਲਦੀ ਸੀ, ਅੱਜ ਵੀ ਉਸੇ ਤਰ੍ਹਾਂ ਹੀ ਚੱਲੇ। ਸਾਡੇ ਧੀਆਂ ਪੁੱਤਰ ਜਾਂ ਸਾਡੀਆਂ ਨੌਵਾਂ ਜੋ ਮੈਂ ਕਹਿੰਦਾ ਹਾਂ ਜਾਂ ਕਹਿੰਦੀ ਹਾਂ, ਉਹ ਉਵੇਂ ਹੀ ਕਰਨ, ਉਹ ਉਸੇ ਤਰੀਕੇ ਨਾਲ ਚੱਲਣ ਜੋ ਅਸੀਂ ਚਾਹੁੰਦੇ ਹਾਂ। ਪਰ ਨਹੀਂ, ਇਸ ਤਰ੍ਹਾਂ ਨਹੀਂ ਹੋਵੇਗਾ, ਕਿਉਂਕਿ ਘਰ ਵਿੱਚ ਨਵੇਂ ਮੈਂਬਰ ਆ ਗਏ ਹਨ, ਵਾਈਫਾਈ ਦਾ ਜ਼ਮਾਨਾ ਹੈ। ਇਸ ਲਈ ਸਾਨੂੰ ਆਪਣਾ ਸੁਭਾਅ ਕੁਝ ਉਹਨਾਂ ਦੀ ਸੋਚ ਦੇ ਨਾਲ ਮਿਲਾਉਣਾ ਪਵੇਗਾ। ਇਸ ਦਾ ਮਤਲਬ ਇਹ ਨਹੀਂ ਕਿ ਸਾਨੂੰ ਵੀ ਵੱਡੇ ਵੱਡੇ ਨਵੇਂ ਮੋਬਾਈਲ ਲੈਣੇ ਪੈਣਗੇ। ਨਹੀਂ, ਸਾਨੂੰ ਕੁਝ ਗੱਲਾਂ ਨੂੰ ਅਣਗੌਲਿਆ ਕਰਨਾ ਪਵੇਗਾ ਤੇ ਕੁਝ ਕੰਮਾਂ ਨੂੰ ਅਣਦੇਖਿਆ ਕਰਨਾ ਪਵੇਗਾ, ਕਿਉਂਕਿ ਸਾਰੀਆਂ ਗੱਲਾਂ ਅਤੇ ਸਾਰੇ ਕੰਮ ਸਾਡੀ ਮਰਜ਼ੀ ਮੁਤਾਬਕ ਨਹੀਂ ਹੋਣਗੇ। ਤੇ ਇਹ ਸਿਆਣਿਆਂ ਦੀ ਕਹਾਵਤ ਹੈ, ਇੱਕ ਚੁੱਪ ਤੇ ਸੌ ਸੁੱਖ। ਦੋਸਤੋ, ਸਾਡੀ ਸਿਆਣਪ ਇਸੇ ਵਿੱਚ ਹੈ, ਸਾਡਾ ਬੁਢੱਪਣ ਇਸੇ ਵਿੱਚ ਹੈ ਕਿ ਅਸੀਂ ਘਰ ਦੀ ਸੁੱਖ ਸ਼ਾਂਤੀ ਨੂੰ ਕਿਵੇਂ ਕਾਇਮ ਰੱਖ ਸਕਦੇ ਹਾਂ। ਅਕਸਰ ਘਰਾਂ ਵਿੱਚ ਕੀ ਹੁੰਦਾ ਹੈ ਕਿ ਅਸੀਂ ਲੜਕੀਆਂ ਨੂੰ ਵਿਆਹ ਕੇ ਉਹਨਾਂ ਦੇ ਸਹੁਰੇ ਭੇਜ ਦਿੰਦੇ ਹਾਂ, ਲੜਕਿਆਂ ਨੂੰ ਵਿਆਹੁੰਦੇ ਹਾਂ, ਘਰ ਨੌਵਾਂ ਆ ਜਾਂਦੀਆਂ ਹਨ। ਤੇ ਇਹ ਜ਼ਿਆਦਾਤਰ ਘਰਾਂ ਵਿੱਚ ਵੇਖਿਆ ਗਿਆ ਹੈ ਕਿ ਦਰਾਣੀ ਜਠਾਣੀ ਦੀ ਬਹੁਤੀ ਦੇਰ ਬਣਦੀ ਨਹੀਂ, ਤੇ ਜਿਨ੍ਹਾਂ ਘਰਾਂ ਵਿੱਚ ਬਣਦੀ ਹੈ ਉਹਨਾਂ ਨੂੰ ਮੁਬਾਰਕ ਹੈ। ਤੇ ਦੋਸਤੋ, ਇੱਥੇ ਕੰਮ ਕਰਦੀ ਹੈ ਸਾਡੀ ਸਿਆਣਪ, ਸਾਡਾ ਵੱਡਾਪਨ।
ਕਿ ਅਸੀਂ ਘਰ ਵਿੱਚ ਸੁੱਖ ਸ਼ਾਂਤੀ ਨੂੰ ਕਿਵੇਂ ਕਾਇਮ ਰੱਖ ਸਕਦੇ ਹਾਂ। ਦੋਸਤੋ, ਬਿਨਾਂ ਲੜਾਈ ਝਗੜੇ ਤੋਂ, ਬਿਨਾਂ ਕਿਸੇ ਬੋਲ ਚਾਲ ਤੋਂ ਉਹਨਾਂ ਨੂੰ ਅੱਡ ਕਰ ਦਿੱਤਾ ਜਾਵੇ। ਅੱਡ ਕਰਨ ਦੇ ਫਾਇਦੇ ਹਨ, ਨੁਕਸਾਨ ਨਹੀਂ। ਪਰ ਕਈਆਂ ਘਰਾਂ ਵਿੱਚ ਇਸ ਤਰ੍ਹਾਂ ਹੁੰਦਾ ਨਹੀਂ, ਕਿਉਂਕਿ ਬਹੁਤੇ ਮਾਪਿਓ ਇਸ ਤਰ੍ਹਾਂ ਕਹਿੰਦੇ ਹਨ ਕਿ ਅਸੀਂ ਆਪਣੇ ਜਿਉਂਦੇ ਜੀ ਮੁੰਡਿਆਂ ਨੂੰ ਅਲੱਗ ਨਹੀਂ ਕਰਨਾ। ਪਰ ਦੋਸਤੋ, ਇਸ ਤਰ੍ਹਾਂ ਅਸੀਂ ਉਹਨਾਂ ਨੂੰ ਇਕੱਠੇ ਨਹੀਂ ਕਰ ਰਹੇ, ਉਹਨਾਂ ਦੀਆਂ ਜ਼ਿਆਦੀਆਂ ਦੂਰੀਆਂ ਪਵਾ ਰਹੇ ਹਾਂ, ਕਿਉਂਕਿ ਹੋ ਸਕਦਾ ਹੈ ਉਹਨਾਂ ਨੂੰ ਅਲੱਗ-ਅਲੱਗ ਕਰਨ ਨਾਲ ਉਹਨਾਂ ਦਾ ਬੋਲ ਚਾਲ ਬਣਿਆ ਰਹੇ, ਪਰ ਇਕੱਠੇ ਰਹਿਣ ਨਾਲ ਉਹ ਇੱਕ ਦੂਸਰੇ ਨੂੰ ਇਹੋ ਜਿਹੇ ਬੋਲ ਬੋਲ ਦੇਣਗੇ ਕਿ ਉਹਨਾਂ ਦਾ ਦੁਬਾਰਾ ਆਪਸ ਵਿੱਚ ਬੋਲਣ ਨੂੰ ਦਿਲ ਨਹੀਂ ਕਰੇਗਾ। ਦੂਸਰਾ ਫਾਇਦਾ ਇਹ ਹੈ ਕਿ ਜਦੋਂ ਉਹ ਆਪਣੇ ਘਰ ਵਿੱਚ ਰੋਟੀ ਪਕਾਉਣੀ ਸ਼ੁਰੂ ਕਰਨਗੇ ਤਾਂ ਉਹਨਾਂ ਨੂੰ ਪਤਾ ਲੱਗ ਜਾਵੇਗਾ ਘਰ ਕਿਵੇਂ ਚੱਲਦੇ ਹਨ, ਸਾਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ, ਤੇ ਉਹ ਪੈਸੇ ਚੋਂ ਪੈਸਾ ਬਚਾ ਕੇ ਉਹਨਾਂ ਚੀਜ਼ਾਂ ਦੀ ਪੂਰਤੀ ਕਰਨਗੇ, ਉਹਨਾਂ ਚੀਜ਼ਾਂ ਨੂੰ ਖਰੀਦਣਗੇ। ਦੋਸਤੋ, ਘਰ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣ ਲਈ ਅੱਡ ਹੋਣ ਦਾ ਫੈਸਲਾ ਕਰ ਲੈਣਾ ਬਹੁਤ ਵਧੀਆ ਹੈ। ਜੇ ਤੁਹਾਨੂੰ ਇਹ ਫੈਸਲਾ ਠੀਕ ਲੱਗਦਾ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ, ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਟਾਈਮ ਦੇਣ ਲਈ ਆਪ ਜੀ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।